ਦੋ ਲੜਕੇ ਆਏ ਆ ਮੋਟਰਸਾਈਕਲ ਤੇ, ਉਹਨਾਂ ਨੇ ਫਾਇਰਿੰਗ ਕੀਤੀ ਹੈ। ਸਾਨੂੰ ਗੋਲੀਆਂ ਦੀ ਆਵਾਜ਼ ਆਈ ਤੇ ਉਹਨਾਂ ਦੇ ਤਿੰਨ ਗੋਲੀਆਂ, ਤਿੰਨ ਫਾਇਰ ਕੀਤੇ, ਤਿੰਨੇ ਹੀ ਗੋਲੀਆਂ ਲੱਗੀਆਂ ਉਹਨਾਂ ਦੀਆਂ। ਬਿਲਕੁਲ ਉਹਨਾਂ ਦਾ ਬਿਲਕੁਲ ਖਤਮ ਹੋ ਗਿਆ ਸੀ, ਆਸਰਾ ਖਤਮ ਹੋ ਗਿਆ। ਅਸੀਂ Anandpur Sahib ਜਾਂਦੇ ਸੀਗੇ, ਸਵੇਰੇ ਤੁਰੇ ਸੀ ਘਰੋਂ 6 ਵਜੇ ਤੇ ਅਜੇ ਤਰਨ ਤਾਰਨ ਦੇ ਲਾਗੇ ਹੀ ਆਏ ਸਨ, ਸ਼ਾਇਦ 7 ਕੁ ਵਜੇ, 7:30 ਦਾ ਟਾਈਮ ਹੋਣਾ ਆ। ਤੇ ਦੋ ਲੜਕੇ ਆਏ ਆ ਮੋਟਰਸਾਈਕਲ ਤੇ, ਉਹਨਾਂ ਨੇ ਫਾਇਰਿੰਗ ਕੀਤੀ ਹੈ। ਸਾਨੂੰ ਗੋਲੀਆਂ ਦੀ ਆਵਾਜ਼ ਆਈ ਤੇ ਉਹਨਾਂ ਦੇ ਤਿੰਨ ਗੋਲੀਆਂ, ਤਿੰਨ ਫਾਇਰ ਕੀਤੇ, ਤਿੰਨੇ ਹੀ ਗੋਲੀਆਂ ਲੱਗੀਆਂ ਉਹਨਾਂ ਦੀਆਂ। ਤੇ ਉਸ ਤੋਂ ਬਾਅਦ ਟਰੈਕਟਰ ਸਾਈਡ ਤੇ ਹੋ ਗਿਆ ਸੀ ਕਿ ਪਤਾ ਨਹੀਂ ਕੀ ਹੋ ਗਿਆ, ਤੇ ਉਹਨਾਂ ਨੇ ਮੁੰਡਿਆਂ ਨੇ ਸਾਈਡ ਤੇ ਟਰੈਕਟਰ, ਹਾਂ, ਸਾਈਡ ਤੇ ਹੋ ਗਈ ਟਰਾਲੀ।
ਟਰੈਕਟਰ ਡੋਲਣ ਡਿਆ ਪਿਆ।
ਫਿਰ ਉੱਤਰ ਕੇ ਵੇਖਿਆ ਤੇ ਉਹ ਬਿਲਕੁਲ ਉਹਨਾਂ ਦਾ ਬਿਲਕੁਲ ਖਤਮ ਹੋ ਗਿਆ ਸੀ, ਆਸਰਾ ਖਤਮ ਹੋ ਗਿਆ ਸੀ।
ਟਰੈਕਟਰ ਚਲਾਉਂਦੇ ਪਏ ਸੀ ਉਹ
ਟਰੈਕਟਰ ਚਲਾਉਂਦੇ ਸੀਗੇ, ਡਰਾਈਵ ਕਰਨ ਦੇ, ਹਾਂਜੀ।
ਅਨੰਦਪੁਰ ਵਾਸਤੇ?
Anandpur Sahib ਜਾਂਦੇ ਸੀਗੇ।
ਤੇ ਟਰਾਲੀ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਆਪਾਂ ਸਾਰੀ ਫੈਮਿਲੀ ਸੀ, ਸੰਗਤ ਜੀ ਨਾਲ ਪਿੰਡ ਦੇ ਲੋਕ ਸੀਗੇ।
ਸੰਗਤ ਹੀ ਬਾਬਾ ਜੀ। ਪੂਰੀ ਸੰਗਤ। ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹ ਮੋਟਰਸਾਈਕਲ ਤੇ ਪਿੱਛਾ ਕਰ ਰਹੇ ਨੇ?
ਮੋਟਰਸਾਈਕਲ ਤੇ ਦੋ ਮੁੰਡੇ ਵੇਖੇ ਨਾ, ਗੋਲੀਆਂ ਮਾਰ ਕੇ ਚਲੇ ਗਏ। ਜਿਹੜਾ ਹੀਰਾ ਨਾਮ ਦਾ ਮੁੰਡਾ ਸਾਡੇ ਪਿੰਡ ਦਾ ਗਵਾਂਢੀ ਸਾਹਮਣਾ, ਉਹ ਗੱਡੀ ਤੇ ਆਉਣ ਡਿਆ ਸੀਗਾ। ਉਹਨਾਂ ਨੂੰ ਸਾਡੀ ਥੋੜੀ ਜਿਹੀ ਲਾਗਤਬਾਜੀ, ਉਹਨਾਂ ਦੇ ਮੁੰਡੇ ਦੀ ਡੈਥ ਹੋਈ ਸੀ ਤੇ ਉਹ ਆਂਦੇ ਐਕਸੀਡੈਂਟ ਨਾ ਹੋਈ ਤੇ ਉਹ ਆਂਦੇ ਵੀ ਇਹਨਾਂ ਨੇ ਮਾਰਿਆ ਆ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਪੁਰਾਣੀ ਰੰਜਿਸ਼ ਨਹੀਂ, ਕੁਛ ਨਹੀਂ, ਬਸ ਇਸ ਤਰ੍ਹਾਂ ਲੜਾਈ ਝਗੜਾ ਜਿਵੇਂ ਪੈਲੀ ਬੰਨੇ ਦਾ ਹੁੰਦਾ ਨਾਰਮਲ। ਤੇ ਉਹ ਮੁੰਡਾ ਮਰਿਆ ਐਕਸੀਡੈਂਟ ਨਾਲ ਸੀ। ਬਕਾਇਦਾ ਗੱਡੀ ਦੀ ਰਿਕਾਰਡਿੰਗ ਵੀ ਹੈਗੀ ਵੀ ਕਿਸ ਤਰ੍ਹਾਂ ਉਹ ਮੁੰਡਾ ਐਕਸੀਡੈਂਟ ਨਾਲ ਮੁੱਕਾ ਆ। ਉਹ ਆਂਦੇ ਵੀ ਇਹਨਾਂ ਨੇ ਮਾਰਿਆ ਆ। ਬਸ ਇਹੋ ਰੰਜਿਸ਼ ਸੀ, ਹੋਰ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਗਾ।
ਸਮਾਂ ਕਿੰਨੇ ਵਜੇ ਦਾ ਦੱਸ ਰਹੇ ਤੁਸੀਂ?
7, 7:15 ਵਜੇ ਦਾ ਹੋਏਗਾ।
ਤੇ ਮੌਕੇ ਤੇ ਹੀ
ਮੌਕੇ ਤੇ ਗੱਡੀ 'ਚ ਲੈ ਕੇ ਆਉਂਦੇ ਆ ਉਹਨਾਂ ਨੂੰ, ਹਸਪਤਾਲ ਵਾਲੇ ਕਿਸੇ ਦਾਖਲ ਨਹੀਂ ਸੀ ਕਰਨ ਦੇ, ਫਿਰ ਇੱਥੇ ਲੈ ਕੇ ਆਏ ਤੇ ਉਹ ਕਹਿੰਦੇ ਖਤਮ ਹੋਇਆ।
ਕਿੰਨੀਆਂ ਗੋਲੀਆਂ ਲੱਗੀਆਂ?
ਤਿੰਨ ਗੋਲੀਆਂ ਲੱਗੀਆਂ।
ਹੋਰ ਵੀ ਕਿਸੇ ਨੂੰ ਲੱਗੀ?
ਇੱਕ ਗੋਲੀ ਚਾਰ ਲੱਗੀਆਂ, ਚਾਰ, ਇੱਕ ਉਂਗਲ ਨਾਲ ਖਹਿ ਕੇ ਲੰਘ ਗਈ ਹੈ। ਤਿੰਨ ਗੋਲੀਆਂ ਉਹਨਾਂ ਦੇ ਲੱਗੀਆਂ ਆ।
ਜਿਹੜੇ ਗੋਲੀ ਮਾਰ ਕੇ ਗਏ, ਉਹਨਾਂ ਦੀ ਪਛਾਣ ਹੋਈ ਹੈ ਤਾਂ?
ਨਹੀਂ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀਗੇ, ਹੌਲੇ ਹੌਲੇ ਮੁੰਡੇ ਸੀਗੇ, ਮੋਟਰਸਾਈਕਲ ਤੇ ਸੀ।
ਮੋਟਰਸਾਈਕਲ ਤੇ ਜਾਂ ਗੱਡੀ ਤੇ?
ਜਿਹੜਾ ਹੀਰਾ ਸੀ ਉਹ ਗੱਡੀ ਦੇ ਮਗਰ ਆਉਂਦਿਆ ਸੀਗਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਕਹਿੰਦੇ ਵੀ ਉਹਨਾਂ ਦੇ ਮਾਂ ਪੁੱਤਾਂ ਦੇ ਪਰਚਾ ਹੋਣਾ ਚਾਹੀਦਾ। ਉਹਦੀ ਮਾਂ ਲੱਗਦੀ ਸੀ, ਉਹ ਵੀ ਗਾਲਾਂ ਗੂਲਾਂ ਬੜੀਆਂ ਕੱਢਦੀ ਹੁੰਦੀ, ਉਹ ਮੂੰਹੋਂ ਮੂੰਹ ਆਂਦੇ ਹੁੰਦੇ ਸੀ ਵੀ ਅਸੀਂ ਇਹਨੂੰ ਮਾਰਨਾ ਆ।
ਕਦੇ ਫੋਨ ਤੇ ਵੀ ਧਮਕੀਆਂ ਕੋਈ ਮਿਲਦੀਆਂ ਨੇ?
ਨਹੀਂ, ਫੋਨ ਤੇ ਡਾਇਰੈਕਟ ਸਾਹਮਣੇ ਤੇ ਘਰ ਆ, ਸਾਡਾ ਘਰ ਆ, ਉਹਨਾਂ ਦਾ ਘਰ ਆ, ਸਾਹਮੋ ਸਾਹਮਣੇ ਘਰ ਆ।
ਹੋਰ ਤਾਂ ਨਹੀਂ ਕਿਸੇ ਨੂੰ ਗੋਲੀ ਲਾਈ?
ਨਹੀਂ, ਹੋਰ ਕਿਸੇ ਨੂੰ ਨਹੀਂ ਲੱਗੀ, ਸਾਰੀਆਂ ਉਹਨਾਂ ਨੂੰ ਹੀ ਲੱਗੀਆਂ ਆ, ਤਿੰਨਾਂ ਨੂੰ ਹੀ।
ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਆਈ ਸੀ।
ਇਹ ਜੱਜ ਵੀਰ, ਉਹ ਯਾਰ ਏਦਾਂ ਨਾ ਕਰੋ, ਜੱਜ ਵੀਰ ਸਿੰਘ ਆ, ਇਹ ਪਿੰਡ ਦੌਕੇ, ਥਾਣਾ ਘਰਿੰਡਾ।
ਮੌਕੇ ਦਾ ਕੀ ਹੋਇਆ?
ਇਹਨਾਂ ਦੀ ਆਪਸ ਚ ਪਿੰਡ 'ਚ ਹੀ ਕੋਈ ਟੱਸਰਬਾਜੀ ਆ, ਆਪਸ 'ਚ ਜ਼ਮੀਨ ਤੋਂ ਝਗੜਾ ਚੱਲਦਾ ਆ। ਇਹ ਅੱਜ ਜਾ ਰਹੇ ਸੀਗੇ ਮੱਥਾ ਟੇਕਣ ਟਰਾਲੀ ਦੇ ਤੇ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ। ਬਾਕੀ ਆਪਾਂ ਤਫਤੀਸ਼ ਕਰ ਰਹੇ ਹਾਂ, ਦੌਰਾਨੇ ਤਫਤੀਸ਼ ਜੋ ਸਾਹਮਣੇ।
ਸਰ, ਕਿੰਨੀਆਂ ਗੋਲੀਆਂ ਵੱਜੀਆਂ? ਗੋਲੀਆਂ ਲੱਗੀਆਂ ਵੱਜੀਆਂ ਕਿੱਥੇ, ਕਿਹੜੀ ਜਗ੍ਹਾ ਤੇ?
ਆਪਣਾ ਬੰਡਾਲੇ ਪਿੰਡ ਦੇ ਕੋਲ।
ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਨੂੰ?
ਚਾਰ ਗੋਲੀਆਂ ਲੱਗੀਆਂ।
ਹੁਣ ਉਮਰ ਕਿੰਨੀ ਮੁੰਡੇ ਦੀ?
30 ਸਾਲ।
ਤੇ ਪੁਲਿਸ ਵਾਲਿਆਂ ਨੇ ਕੀ ਕਾਰਵਾਈ ਕੀਤੀ?
ਬਸ ਜਲਦੀ ਯਾਰ, ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਫੈਕਟ ਆਉਣਗੇ ਤੁਹਾਨੂੰ ਦੱਸੇ ਜਾਣਗੇ।
ਨਹੀਂ ਮੁੰਡੇ।